ਵੇਖੋ ਕਿੰਨੀ ਖੱਜਲ ਖੁਆਰੀ ਹੈ ਸਾਡੇ ਨਾਲ ਹੋ ਰਹੀ ਹੈ, ਭੰਨ ਟੁੱਟ ਹੋ ਰਹੀ ਹੈ। ਸਾਡੇ ਵਾਸਤੇ ਤਾਂ ਜੰਗ ਲੱਗ ਚੁੱਕਾ ਹੈ ਅਸਲ ਦੇ ਵਿੱਚ। ਆਹ ਪੁਲ ਜਦੋਂ ਇਹੋ ਜਿਹਾ ਖਤਰਾ ਬਣਦਾ, ਸਾਨੂੰ ਇੱਥੋਂ ਭੱਜਣਾ ਪੈਂਦਾ, ਕਿਉਂ ਪਹਿਲਾਂ ਨਿਕਲਣਾ ਪੈਂਦਾ ਵੀ ਜਦੋਂ ਸਮਾਂ ਇਹੋ ਜਿਹਾ ਬਣ ਗਿਆ, ਇਹ ਪੁਲ ਜਿਹੜਾ ਬੰਦ ਕਰ ਦੇਣਾ। ਜਿਹੜਾ ਕੋਈ ਕਿਸੇ ਨੂੰ ਦਾਜ ਦਹੇਜ ਮਿਲਿਆ ਵਾ, ਕੋਈ ਘਰ ਦਾ ਵਸਤੋਂ ਬਣੀ ਵੀ, ਉਹ ਲੈ ਤੇ ਜਾ ਤੇ ਰਸਤੇ ਦੇ ਵਿੱਚ ਹੀ ਉਹ ਇੱਧਰ ਉੱਧਰ ਹੋ ਤੇ ਸਾਰਾ ਟੁੱਟਦਾ ਜਾਂਦਾ ਸੀਗਾ। ਮੈਂ ਵੇਖੋ, ਸਾਡੇ ਵਾਸਤੇ ਜੰਗ ਲੱਗ ਚੁੱਕਾ ਹੈ।
ਫਿਰੋਜ਼ਪੁਰ ਦੇ ਵਿੱਚ ਇਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਰਾਤ ਤਕਰੀਬਨ ਤਿੰਨ ਵਾਰ ਬਲੈਕਆਊਟ ਹੋਇਆ। ਇਸ ਵਕਤ ਅਸੀਂ ਹੁਸੈਨੀਵਾਲਾ ਬਾਰਡਰ ਦੇ ਵਿੱਚ ਨਜ਼ਦੀਕ ਖੜੇ ਹਾਂ ਔਰ ਇੱਥੇ ਇਹ ਦੱਸਦੀ ਕਿ ਜਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ, ਇਹ ਲੋਕ ਜਿਹੜੇ ਦੇਖੋ ਇਸ ਟਰਾਲੀ ਦੇ ਵਿੱਚ ਬੈਠ ਕੇ ਕਿਸ ਤਰੀਕੇ ਦੇ ਨਾਲ ਕੋਈ ਪਿੰਡ ਦੇ ਵਿੱਚੋਂ ਬਾਹਰ ਆ ਰਿਹਾ ਹੈ, ਕਿਉਂਕਿ ਇਹ ਇੱਕ ਹੋਰ ਤਸਵੀਰ ਜਿਹੜੀ ਹੈ, ਇੱਕ ਪਾਸੇ ਇਹ ਵੀ ਜਿਹੜਾ ਟਰੈਕਟਰ, ਕਿਉਂਕਿ ਇਸ ਜਗ੍ਹਾ ਤੋਂ ਪਿੱਛੇ ਜੇ ਅਸੀਂ ਗੱਲ ਕਰ ਲਈਏ ਤਾਂ ਇਹ ਜਿਹੜਾ ਪੁਲ ਹੈ, ਇਸ ਪੁਲ ਦੇ ਪਿੱਛੇ ਲਗਭਗ ਦਸ ਪਿੰਡ ਹੋਰ ਨੇ ਜਿੱਥੇ ਅੱਗੇ ਪੁਲਿਸ ਵੱਲੋਂ ਜਾਣ ਦੀ ਇਜਾਜ਼ਤ ਨਹੀਂ ਹੈ। ਅੱਗੇ ਬੀਐਸਐਫ ਵੱਲੋਂ ਇਸ ਪੂਰੇ ਇਲਾਕੇ ਦੀ ਕਮਾਂਡ ਸੰਭਾਲੀ ਹੈ ਔਰ ਜਿਸ ਤਰੀਕੇ ਦੇ ਨਾਲ ਹਾਲਾਤ ਬਣ ਰਹੇ ਨੇ ਉਹਨਾਂ ਦੇ ਨਾਲ ਨਜਿੱਠਣ ਦੇ ਲਈ ਕੀ ਕੁਝ ਤਿਆਰੀਆਂ ਹੋ ਰਹੀਆਂ ਨੇ, ਕਿਉਂਕਿ ਉੱਥੇ ਜਿਹੜੇ ਲੋਕ ਨੇ ਉਹ ਪਿੰਡਾਂ ਦੇ ਵਿੱਚੋਂ ਬਾਹਰ ਆ ਰਹੇ ਨੇ ਔਰ ਰਾਸ਼ਨ ਲਿਆਣ ਕੇ ਕਈ ਜਿਹੜੇ ਬੱਚੇ ਨੇ ਉਹਨਾਂ ਨੂੰ ਇਸ ਸ਼ਹਿਰ ਦੇ ਵਿੱਚ ਰੱਖਿਆ ਜਾ ਰਿਹਾ। ਹਾਲਾਂਕਿ ਉੱਥੇ ਸਹਿਮ ਦਾ ਮਾਹੌਲ ਤਾਂ ਬਣਿਆ ਹੋਇਆ ਹੈ, ਪਰ ਦੂਸਰੀ ਤਰਫ ਤੋਂ ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਕਿਸੇ ਤਰੀਕੇ ਦੇ ਨਾਲ ਡਰਨ ਦੀ, ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਕੱਲੇ ਫਿਰੋਜ਼ਪੁਰ ਦੇ ਵਿੱਚ ਨਹੀਂ ਬੱਲੇ ਪੂਰੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਰਾਤ ਬਲੈਕਆਊਟ ਹੋਇਆ, ਉਸ ਤੋਂ ਪਹਿਲਾਂ ਮੌਕ ਡਰਿਲ ਹੋਈ ਹੈ। ਸੋ ਉਸ ਨੂੰ ਲੈ ਕੇ ਵੀ ਤਿਆਰੀਆਂ ਕਿਸ ਤਰੀਕੇ ਦੀਆਂ ਸੀਗੀਆਂ, ਇੱਕ ਇਹ ਤਸਵੀਰ ਹੈ। ਇਸ ਪਾਸੇ ਵੀ ਜਿਹੜੇ ਲੋਕ ਆ ਰਹੇ ਨੇ ਔਰ ਇੱਥੇ ਇਹ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਨੇ, ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਇਸ ਟਰੈਕਟਰ ਦੇ ਜ਼ਰੀਏ ਦੇਖੋ ਕਿਸ ਤਰੀਕੇ ਦੇ ਨਾਲ ਅੰਦਰ ਕੱਪੜੇ ਨੇ, ਨਾਲ ਨਾਲ ਦੀ ਨਾਲ ਕੋਈ ਖਾਣ ਦਾ ਸਮਾਨ ਜਿਹੜਾ ਉਹ ਵੀ ਰੱਖਿਆ ਗਿਆ। ਪਰ ਇੱਥੇ ਜਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿਉਂਕਿ ਖਾਸ ਤੌਰ ਦੇ ਉੱਪਰ ਹੁਸੈਨੀਵਾਲਾ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਾਗਲੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ, ਕਿਉਂਕਿ ਬਾਰਡਰ ਦੇ ਨਾਲ ਲੱਗਦੇ ਪਿੰਡ ਹੋਣ ਕਰਕੇ ਲੋਕਾਂ ਨੇ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਵੇਲੇ ਕਿਹੜੇ ਹਾਲਾਤ ਬਣਨੇ ਨੇ। ਸੋ ਉਸੇ ਨੂੰ ਲੈ ਕੇ ਹੀ ਬੀਤੀ ਰਾਤ ਲੋਕਾਂ ਦਾ ਕਹਿਣਾ ਕਿ ਅਸੀਂ ਸੌਂ ਕੇ ਨਹੀਂ ਦੇਖਿਆ, ਕਿਉਂਕਿ ਰਾਤ ਭਰ ਜਿਸ ਤਰੀਕੇ ਦੇ ਨਾਲ ਅਫਵਾਹਾਂ ਨੇ, ਫਿਰ ਬੱਤੀ ਚਲੇ ਜਾਣੀ, ਵਾਰੀ-ਵਾਰੀ ਬਲੈਕਆਊਟ ਹੋਣਾ। ਸੋ ਪੁਲਿਸ ਵੱਲੋਂ ਮੌਕ ਡਰਿਲ ਕੀਤੀ ਜਾ ਰਹੀ ਹੈ, ਸਾਇਰਨ ਚੱਲ ਰਹੇ ਨੇ, ਇਹ ਸਾਰੀਆਂ ਚੀਜ਼ਾਂ ਜਿੱਥੇ ਪੁਲਿਸ ਤਾਂ ਪ੍ਰੈਕਟਿਸ ਕਰ ਰਹੀ ਹੈ, ਫੌਜ ਤਾਂ ਆਪਣੀ ਪ੍ਰੈਕਟਿਸ ਕਰ ਰਹੀ ਹੈ, ਲੇਕਿਨ ਜਿਹੜੇ ਲਾਗਲੇ ਲੋਕ ਨੇ, ਜਿਹੜੇ ਇਲਾਕੇ ਦੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਰਿਹਾ ਹੈ। ਔਰ ਹਾਲਾਂਕਿ ਹੁਣ ਲੋੜ ਹੈ ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਦੀ, ਫਿਰ ਚਾਹੇ ਉਹ ਪੁਲਿਸ ਵੱਲੋਂ ਕੀਤੇ ਜਾਣ ਜਾਂ ਫਿਰ ਬੀਐਸਐਫ ਵੱਲੋਂ ਕੀਤੇ ਜਾਣ, ਕਿਉਂਕਿ ਲਾਗਲੇ ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਨੇ, ਕਿਉਂਕਿ ਇੱਥੇ ਲੋਕ ਜਿਹੜੇ ਜਦੋਂ ਪਹੁੰਚਦੇ ਨੇ ਤਾਂ ਅਗਲੇ ਬੰਨੇ ਪਿੰਡਾਂ ਦੇ ਵਿੱਚੋਂ ਹੋ ਕੇ ਵਾਪਸ ਆਉਂਦੇ ਨੇ, ਕਿਉਂਕਿ ਉੱਥੇ ਉਹਨਾਂ ਦਾ ਮਾਲ ਡੰਗਰ ਹੈ, ਸਮਾਨ ਪਿਆ ਹੋਇਆ। ਸੋ ਉਹ ਸਭ ਦੇ ਵਿਚਕਾਰ ਜਿਹੜੇ ਲੋਕ ਉੱਥੋਂ ਆਉਂਦੇ ਨੇ ਜਾਂ ਜਾਂਦੇ ਨੇ, ਤਾਂ ਗੱਲਬਾਤ ਵੀ ਕਰਾਂਗੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਚਿਮਨ ਸਿੰਘ ਹੈ ਜੀ।
ਤੇ ਅਗਲੇ ਬੰਨੇ ਜ਼ਮੀਨ ਹੈ ਜਾਂ ਮਾਲ ਡੰਗਰ ਹੈ?
ਬਿਲਕੁਲ ਜੀ, ਮਾਲ ਡੰਗਰ ਵੀ ਹੈ, ਘਰ ਵੀ ਹੈ ਸਾਰਾ। ਜਿਹੜਾ ਹੁਣ ਸਾਡੇ ਕੋਲ ਇਹ ਐਸੇ ਤਰ੍ਹਾਂ ਦੀ ਵੇਖੋ ਜੀ, ਅੱਜ ਹੁਣ ਤੁਸੀਂ, ਮੈਂ ਤਾਂ ਇਹ ਗੱਲ ਖੜਿਆ ਇਸ ਗੱਲੋਂ, ਵੇਖੋ ਕਿੰਨੀ ਖੱਜਲ ਖੁਆਰੀ ਹੈ ਸਾਡੇ ਨਾਲ ਹੋ ਰਹੀ ਹੈ, ਭੰਨ ਟੁੱਟ ਹੋ ਰਹੀ ਹੈ। ਸਾਡੇ ਵਾਸਤੇ ਤਾਂ ਜੰਗ ਲੱਗ ਚੁੱਕਾ ਹੈ ਅਸਲ ਦੇ ਵਿੱਚ।
ਹੂੰ
ਕੋਈ ਜੀਆ ਜੰਤ ਨਹੀਂ ਸਾਡੇ ਨੇ, ਜੀ ਨਾ ਜੀ ਨਹੀਂ ਰਹੇਗਾ, ਕੋਈ ਜੀ ਕਿਤੇ ਚਲਾ ਗਿਆ, ਕੋਈ ਜੀ ਕਿਤੇ ਚਲੇ। ਇਹੋ ਜਿਹਾ ਨਹੀਂ ਕਿਤੇ ਪ੍ਰਬੰਧ ਹੈ ਵੀ ਸਰਕਾਰ ਕੋਈ ਵੀ ਚਾਹਵੇ ਕੀ ਨਹੀਂ ਕਰ ਸਕਦੀ। ਸਰਕਾਰ ਸਾਰਾ ਕੁਝ ਹੀ ਸਰਕਾਰ ਕਰ ਸਕਦੀ ਹੈ। ਸਾਡੇ ਕੋਲ ਵੋਟਾਂ ਬਟੋਰਨ ਦੇ ਮਾਰੇ ਜਾਣ ਦੇ ਲਾਰਾ ਲੱਪਾ ਰਾਣ ਦੇ ਜੀ, ਇਹ ਹੋ ਗਿਆ, ਉਹ ਹੋ ਗਿਆ। ਹੁਣ ਦੇਖੋ, ਸਨ ਇਕਹੱਤਰ ਦੀ ਜੰਗ ਹੈ, ਉੱਨੀ ਸੌ ਇਕਹੱਤਰ ਦੀ ਜੰਗ ਲੱਗੀ ਸੀ, ਸਾਡੇ ਲੋਕਾਂ ਨੇ ਕੀ ਹਾਲਾਤ, ਕੋਈ ਬੀ ਐਸ ਐਫ ਦੇ ਜਵਾਨ ਜਿਹੜੇ ਡੁੱਬ ਦੇ ਵਿੱਚੇ ਮਰ ਗਏ, ਕੋਈ ਚੌਕੀਆਂ ਛੱਡ ਦੇ ਭੱਜ ਗਏ, ਜਿਨ੍ਹਾਂ ਦੇ ਵਿੱਚ ਹਥਿਆਰ ਜ਼ਿਆਦੇ ਸਾਡੇ ਜਿਹੜੇ ਲੋਕਾਂ ਨੇ, ਸਿਵਲ ਆਦਮੀਆਂ ਨੇ ਚੁੱਕ ਤੇ ਜਾ ਤੇ ਲਿਆਂਦੇ ਤੇ ਜਾ ਤੇ ਸਰਕਾਰ ਨੂੰ ਦਿੱਤੇ। ਤੇ ਸਾਡੇ ਕੋਲ ਇਹੋ ਜਿਹਾ ਪ੍ਰਬੰਧ ਕੀਤਾ ਜਾ ਸੀ। ਅੱਜ ਇਹ ਨਹੀਂ ਭੱਜਣ ਦੀ ਗੱਲ ਆ, ਕੋਈ ਸਾਰੇ ਪਾਸੇ ਹੀ ਇੱਧਰ ਵੀ ਹੈ, ਉੱਧਰ ਵੀ ਹੈ। ਸਾਡੇ ਇੱਕ ਆਹ ਪੁਲ ਏ, ਜਦੋਂ ਇਹੋ ਜਿਹਾ ਖਤਰਾ ਬਣਦਾ ਸਾਨੂੰ ਇੱਥੋਂ ਭੱਜਣਾ ਪੈਂਦਾ, ਕਿਉਂ ਪਹਿਲਾਂ ਨਿਕਲਣਾ ਪੈਂਦਾ ਵੀ ਜਦੋਂ ਸਮਾਂ ਇਹੋ ਜਿਹਾ ਬਣ ਗਿਆ ਇਹ ਪੁਲ ਜਿਹੜਾ ਬੰਦ ਕਰ ਦੇਣਾ ਹੈ। ਫਿਰ ਅਸੀਂ ਸਾਰੇ ਜੀ ਜਿਹੜੇ ਨੇ ਉਧਰ ਦੀ ਕਿਸ ਤਰ੍ਹਾਂ ਲੰਘ ਜਾਂਦੇ, ਸਾਡੇ ਇਹੋ ਜਿਹਾ ਪ੍ਰਬੰਧ ਹੀ ਨਹੀਂ ਜਿਹੜਾ ਉਧਰੋਂ ਅਸੀਂ ਲੰਘ ਜਾਂਦੇ। ਅੱਛਾ, ਉੱਥੇ ਚਾਹੀਦਾ ਸਰਕਾਰ ਨੂੰ ਸਾਨੂੰ ਕੋਈ ਸਮਰ ਦੇਵੇ, ਬੇੜੀਆਂ ਦੇਵੇ ਜਾਂ ਸਾਡਾ ਵਾਸਤੇ ਉੱਥੇ ਪੁਲ ਪਾਇਆ ਜਾਵੇ ਇੱਕ, ਜਿਹੜਾ ਮਤਲਬ ਆਵਾਜਾਈ ਸਾਡੀ ਚੱਲਦੀ ਰਹੇ।
ਨਹੀਂ, ਸਰਕਾਰ ਹੁਣ ਤੁਹਾਡੇ ਨਾਲ ਕੋਈ ਪੁੱਛਗਿੱਛ ਨਹੀਂ ਕਰਦੀ? ਸਰਕਾਰ ਨੇ ਕੋਈ ਰਾਸ਼ਨ ਦਿੱਤਾ, ਕੋਈ ਪੁੱਛਗਿੱਛ ਕੀਤੀ ਆ ਕੇ?
ਸਾਡੇ ਜੀ ਨਹੀਂ ਜੀ, ਸਾਨੂੰ ਕੁਛ ਨਹੀਂ ਦਿੱਤਾ। ਅਸੀਂ ਕੱਲ੍ਹ ਦੀ ਗੱਲ, ਸੱਤ ਅੱਠ ਟਰਾਲੀਆਂ ਲੈ ਜਾ ਰਹੇ ਸੀਗੇ, ਸਮਾਨ ਦੀਆਂ ਭਰੀਆਂ ਸੀ, ਅੱਗੜ ਪਿਛੜ ਜਾ ਰਹੇ ਸੀਗੇ। ਜਿਹੜਾ ਕੋਈ ਕਿਸੇ ਨੂੰ ਦਾਜ ਦਹੇਜ ਮਿਲਿਆ ਵਾ, ਕੋਈ ਘਰ ਦਾ ਵਸਤੋਂ ਬਣੀ ਵੀ, ਉਹ ਲੈ ਤੇ ਜਾ ਤੇ ਰਸਤੇ ਦੇ ਵਿੱਚ ਹੀ ਉਹ ਇੱਧਰ ਉੱਧਰ ਹੋ ਤੇ ਸਾਰਾ ਟੁੱਟਦਾ ਜਾਂਦਾ ਸੀਗਾ। ਮੈਂ ਵੇਖੋ, ਸਾਡੇ ਵਾਸਤੇ ਜੰਗ ਲੱਗ ਚੁੱਕਾ ਹੈ। ਹੁਣ ਅਸੀਂ ਤਾਂ ਬੇਨਤੀ ਇਹ ਕਰਨੇ ਆ ਵੀ ਸਾਡੇ ਕੋਲ ਚਲੋ ਜੀ, ਕੱਲ੍ਹ ਗਏ ਨੇ ਭੁੱਲਰ ਸਾਹਿਬ ਵੀ ਗਏ ਨੇ, ਜਿਹੜੇ ਮੌਜੂਦਾ ਐਮ ਐਲ ਨੇ, ਕੱਲ੍ਹ ਗਏ ਸੀਗੇ ਜਾਂ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹੋ ਜਿਹਾ ਕਰੋ, ਤੁਹਾਡੇ ਨਾਲ ਹੈ, ਅਸੀਂ ਪੰਦਰਾਂ ਸੌ ਅਸੀਂ ਟਰੱਕ ਜਿਹੜਾ ਹੈ ਉਹ ਲਿਆ ਹੋਇਆ ਹੈ, ਜਦੋਂ ਵੀ ਜ਼ਰੂਰਤ ਪਈ ਤੁਹਾਡੇ ਕੋਲ ਉਹ ਭੇਜਾਂਗੇ।
ਹੂੰ
ਉਹ ਭੇਜਾਂਗੇ ਕਦੋਂ? ਜਦੋਂ ਸਾਡੇ ਤੇ ਆ ਤੇ ਗੋਲਾ ਵੱਜੇਦਾ ਤਾਂ ਉਦੋਂ ਕੌਣ ਵੇਖੇਦਾ?
ਹੂੰ
ਸਾਡੇ ਇਸੇ ਤਰ੍ਹਾਂ ਹੀ ਪਿੱਛੇ ਵੀ ਹੋਇਆ ਸੀ, ਸਾਨੂੰ ਅਚਾਨਕ ਹੀ ਜੰਗ ਲੱਗ ਗਈ ਜਿਹੜੀ ਇਕਹੱਤਰ 'ਚ ਲੱਗੀ ਸੀ। ਇਹ ਨਹੀਂ ਵੀ ਦੱਸਿਆ ਸੀ ਵੀ ਤੁਹਾਨੂੰ ਆਹ ਤਰੀਕ ਰੱਖੀ, ਇੰਨਾ ਟਾਈਮ ਰੱਖਿਆ ਸੀ, ਨਹੀਂ ਰੱਖਿਆ। ਉਹ ਅਚਾਨਕ ਜੰਗ ਲੱਗੀ, ਕਿਸੇ ਦੇ ਹੱਥੇ ਉਹ ਛੰਨਾ ਰਹਿ ਗਿਆ, ਕਿਸੇ ਹੱਥੇ ਕੌਲੀ ਰਹਿ ਗਈ, ਕੋਈ ਚੀਜ਼ ਨਹੀਂ, ਐ ਖਾਲੀ ਹੱਥ ਜਿਹੜੇ ਲਿਬੜੇ ਨੇ ਇਹ ਹੀ ਪਾ ਤੇ ਅਸੀਂ ਬਾਹਰ ਆਏ ਸੀਗੇ। ਉਹਨਾਂ ਉਸ ਹਾਲਾਤਾਂ ਦੇ ਅਸੀਂ ਡਰਦੇ ਹੋਏ ਆ ਜਿਹੜਾ ਪਹਿਲਾ ਪ੍ਰਬੰਧ ਕਰ ਲਿਆ। ਕਾਰਗਲ ਦੇ ਵਿੱਚ ਵੇਖੋ ਕੀ ਹੋਇਆ, ਸਾਡੀਆਂ ਟਰਾਲੀਆਂ ਟਰੈਕਟਰਾਂ ਦੀ ਲਾਈਨ ਲੱਗ ਗਈ ਸੀ ਉਹ ਪਿੱਛੇ ਹਜ਼ਾਰਾਂ ਪਿੰਡ ਤੋਂ ਪਿੱਛੋਂ। ਰਾਤ ਨੂੰ ਕਰਦਿਆਂ ਕਰਦੇ ਟਰਾਲੀ, ਮੈਂ ਰਾਤ ਨੂੰ ਦਸ ਵਜੇ ਤੋਂ ਲੈ ਕੇ ਲੰਘਿਆ ਸੀਗਾ ਆਇਆ ਪੁਲ ਤੋਂ, ਵੀ ਇੰਨਾ ਭੀੜ ਸੀਗੀ। ਇਸ ਗੱਲ ਤੋਂ ਕਿਸੇ ਕਹਿੰਦੇ ਆ ਵੀ ਸਾਨੂੰ ਕੋਈ ਨਾ ਕੋਈ ਸਾਡਾ ਉਧਰ ਦੀ ਪ੍ਰਬੰਧ ਕੀਤਾ ਜਾਵੇ ਤੇ ਜਿੱਧਰ ਦੀ ਅਸੀਂ ਮਤਲਬ ਆਰਾਮਦਾਰੀ ਨਾਲ ਭਾਵੇਂ ਜਿਸ ਟਾਈਮ ਵੀ ਇਹੋ ਜਿਹੇ ਬਣ ਜਾਵੇ ਹਾਲਾਤ, ਉਸ ਟਾਈਮ ਅਸੀਂ ਪਾਰ ਆਦਾ ਸਰਸਤੇ ਪਹੁੰਚ ਜਾਈਏ। ਹੁਣ ਅੱਜ ਸਾਡੇ ਜੀ ਕਿਤੇ ਦੇ ਕਿਤੇ ਨੇ, ਕੋਈ ਕੋਈ ਕਿਤੇ ਫਿਰਦਾ ਹੀ, ਕੋਈ ਕਿਤੇ ਫਿਰਦਾ ਹੀ। ਹੁਣ ਅੱਧੇ ਜੀ ਸਾਡੇ ਇੱਧਰ ਫਿਰਦੇ ਨੇ, ਕੋਈ ਉੱਥੇ। ਰਾਤ ਅਸੀਂ ਪਿੰਡ ਭਖੜਾ ਮੇਰਾ ਹੈ, ਭਖੜਾ ਪਿੰਡ ਮਿਲ ਬਿਲਕੁਲ ਕਿਲੋਮੀਟਰ ਨਹੀਂ ਬਣਦਾ ਸਾਡਾ ਸਰਹੱਦ ਤੋਂ, ਜ਼ੀਰੋ ਲਾਈਨ ਤੋਂ। ਅਸੀਂ ਰਾਤ ਉੱਥੇ ਬੰਦੇ ਬੰਦੇ ਰਹਿ ਗਏ, ਆਮ ਸਿੰਗਲ ਰਹਿ ਗਏ ਬੰਦੇ ਬੰਦੇ। ਸਾਡੇ ਕੋਲ ਕੋਈ ਇਹੋ ਜਿਹਾ ਨਹੀਂ, ਆਪਦੇ ਹੱਥਾਂ ਨਾਲ ਰੋਟੀਆਂ ਬਣਾਈਆਂ ਨੇ, ਆਪਦੇ ਹੱਥਾਂ ਨਾਲ ਅਸੀਂ ਰੋਟੀਆਂ ਬਣਾਈਆਂ ਨੇ, ਉਹੀ ਖਾ ਤੇ ਗੁਜ਼ਾਰਾ ਕੀਤਾ ਹੈ। ਹੁਣ ਚੱਲੇ ਸੀ, ਮੈਂ ਚਲੋ ਕੋਈ ਆੜ੍ਹਤੀਏ ਦੇ ਨਾਲ ਗੱਲਬਾਤ ਕਰ ਰਹੀ ਹੈ। ਸਾਡੀ ਇਹ ਬੇਨਤੀ ਹੈ ਸਰਕਾਰ ਨੂੰ ਵੀ ਸਾਨੂੰ ਚਾਹੀਦਾ ਹੈ ਵੀ ਉਸ ਪਾਸੇ ਕੋਈ ਪੁਲ ਪਾਇਆ ਹੋਵੇ ਜਾਂ ਪ੍ਰਬੰਧ ਕੀਤਾ ਹੋਵੇ ਜਾਂ ਸਾਡੇ ਰਹਿਣ ਦਾ ਕੋਈ ਇਹੋ ਜਿਹਾ ਕੈਂਪ ਬਣਾਇਆ ਹੋਵੇ ਜਿੱਥੇ ਅਸੀਂ ਰਹਿ ਸਕੀਏ ਸਾਰਾ ਪਰਿਵਾਰ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਦੂਸਰੇ ਪਾਸੇ ਇੱਕ ਇਹ ਤਸਵੀਰ ਦੇਖੋ, ਇਹ ਜਿਹੜੇ ਪਰਿਵਾਰਕ ਮੈਂਬਰ ਨੇ, ਹਾਲਾਂਕਿ ਲਾਗੇ ਨਜ਼ਦੀਕੀ ਜਾਂ ਕਹਿ ਲਈਏ ਵੀ ਲੋਕਲ ਨੇ, ਔਰ ਪਰੇਸ਼ਾਨੀ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ। ਕਿਹੜਾ ਪਿੰਡ ਹੈ ਪ੍ਰਧਾਨ ਜੀ ਆਪਣਾ ਔਰ ਨਾਂ ਕੀ ਹੈ?
ਮਾਛੀਵਾੜਾ ਜੀ।
ਕਿਹੜਾ?
ਮਾਛੀਵਾੜਾ।
ਤੇ ਕਿਸ ਤਰੀਕੇ ਦੇ ਹਾਲਾਤ ਮੰਨਦੇ ਹੋ ਹੁਣ, ਪਰਿਵਾਰ ਮੈਂਬਰਾਂ ਨੂੰ ਵੀ ਨਾਲ ਲੈ ਕੇ ਜਾ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਹੈ ਪਰਿਵਾਰ ਦੇ ਵਿੱਚ ਵੀ?
ਠੀਕ ਹੈ ਜੀ, ਅਜੇ ਤਾਂ ਕੋਈ ਗੱਲ ਨਹੀਂ ਇਹੋ ਜਿਹੀ ਤੇ, ਪਰ ਖਤਰਾ ਤਾਂ ਹੈ ਹੀ ਜੀ ਮਾੜਾ ਮੋਟਾ।
ਹੂੰ ਪਰੇਸ਼ਾਨੀ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ?
ਪਰੇਸ਼ਾਨੀ ਤਾਂ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ
ਹੂੰ
ਜਿਹੋ ਜਿਹੇ ਹਾਲਾਤ ਬਣੇ ਆ।
ਤੇ ਸਮਾਨ ਸਮੂਨ ਫਿਰ ਉੱਥੇ ਹੀ ਹੈ, ਮਾਲ ਡੰਗਰ ਉੱਥੇ ਹੀ ਕਿ ਬਾਹਰ ਲਿਆਉਣ ਦਾ ਕੋਈ ਨਾਲ?
ਨਹੀਂ, ਆਪਣਾ ਪਿੰਡ ਤਾਂ ਪਿੱਛੇ ਜੀ, ਆਪਣੀ ਜ਼ਮੀਨ ਹੈ ਉੱਧਰ।
ਹੂੰ
ਇਹ ਤਾਂ ਵਿਚਾਰੇ ਰਸਤੇ 'ਚ ਬੈਠੇ ਆ ਮੇਰੇ ਨਾਲ, ਇਹ ਉੱਧਰ ਦੇ ਆ ਗੱਟੀ ਦੇ, ਤੇ ਆਪਣੀ ਜ਼ਮੀਨ ਰਾਜੋ ਹੀ ਗੱਟੀ ਏ।
ਹੂੰ ਅੱਛਾ,
ਪਰ ਇਹੋ ਜਿਹੀ ਗੱਲ ਤਾਂ ਨਹੀਂ, ਪਰ ਫਿਰ ਵੀ ਖਤਰਾ ਤਾਂ ਖਤਰਾ ਹੀ ਹੈ ਜੀ ਦੋ ਦੇਸ਼ਾਂ ਦੇ ਵਿੱਚ, ਤੁਹਾਨੂੰ ਪਤਾ ਜੀ ਜਿਹੜਾ ਤਣਾਅ ਬਣਿਆ।
ਹੂੰ ਹੂੰ ਹੂੰ
ਬਾਕੀ ਠੀਕ ਹੈ ਜੀ, ਚਲੋ ਚੱਲੀ ਜਾਂਦਾ।
ਠੀਕ ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਖਾਸ ਤੌਰ ਦੇ ਉੱਪਰ ਜਿਹੜੇ ਹੁਣ ਲਾਗਲੇ ਕਿਸਾਨ ਨੇ ਜਾਂ ਫਿਰ ਜਿਹੜੇ ਲੋਕਲ ਨੇ ਜਾਂ ਫਿਰ ਜਿਨ੍ਹਾਂ ਦੀਆਂ ਜ਼ਮੀਨਾਂ ਦੂਸਰੇ ਪਾਸੇ ਨੇ, ਤਾਂ ਪਰੇਸ਼ਾਨੀ ਦਾ ਸਬੱਬ ਤਾਂ ਉਹਨਾਂ ਵਾਸਤੇ ਹਮੇਸ਼ਾ ਹੀ ਬਣਿਆ ਰਹਿੰਦਾ, ਕਿਉਂਕਿ ਹੁਣ ਤਾਂ ਜਿੱਥੇ ਜੰਗ ਲੱਗਣ ਕਰਕੇ ਜਿਹੜਾ ਡਰ ਦਾ ਮਾਹੌਲ ਹੈ, ਹਾਲਾਂਕਿ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਕੋਈ ਗੱਲ ਨਹੀਂ, ਕਿਸੇ ਤਰੀਕੇ ਦੇ ਨਾਲ ਘਬਰਾਉਣ ਦੀ ਲੋੜ ਨਹੀਂ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਕਿਹੜੀ ਤਸਵੀਰ ਨਿਕਲਦੀ ਹੈ, ਕਿਉਂਕਿ ਟਰਾਲੀਆਂ ਲਗਾਤਾਰ ਇੱਥੋਂ ਗੁਜ਼ਰ ਰਹੀਆਂ, ਸਮਾਨ ਲਿਆਣ ਕੇ ਵਾਪਸ ਲਿਆਂਦਾ ਜਾ ਰਿਹਾ ਹੈ, ਔਰ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਆਪਣਾ ਕੰਮ ਕਰ ਰਹੀਆਂ ਨੇ। ਹਾਲਾਂਕਿ ਅੱਗੇ ਕੀ ਕੁਝ ਹੁੰਦਾ ਹੈ, ਕੀ ਤਸਵੀਰ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Firozpur.